ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ ਜੀ ਜਾਰਜਟ ਦੇ ਫੈਬਰਿਕ ਦੇ ਵਿੱਚ। ਇਹ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਆਲ ਓਵਰ ਸੂਟ ਹੋਣਗੇ, ਵਿਦਆਊਟ ਦੁਪੱਟਾ ਰਹਿਣਗੇ ਜੀ। ਪੰਜ ਮੀਟਰ ਫੈਬਰਿਕ ਹੋਏਗਾ, ਪ੍ਰਾਈਸ ਹੋਏਗਾ ਜੀ ਇੱਕ ਹਜ਼ਾਰ ਨੜਿੰਨਵੇਂ, ਇੱਕ ਹਜ਼ਾਰ ਨੜਿੰਨਵੇਂ ਰੁਪਏ। ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਸਾਰੇ ਹੀ ਫੈਬਰਿਕ ਹੈ ਜਿਹੜਾ ਇਹ ਜਾਰਜਟ ਦੇ ਵਿੱਚ ਹੋਣਗੇ। ਤੁਸੀਂ ਇਹਦੀ ਬਹੁਤ ਹੀ ਸੋਹਣੀ ਡਰੈਸ ਡਿਜ਼ਾਈਨ ਕਰ ਸਕਦੇ ਹੋ। ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਐਕਸਟਰਾ ਇਹਦੇ ਨਾਲ ਪਲੇਨ ਬਾਟਮ ਲੈ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਓਨਲੀ। ਅਗਰ ਇਹ ਆਪਾਂ ਤੁਹਾਨੂੰ ਪੰਜ ਮੀਟਰ ਦਾ ਪ੍ਰਾਈਸ ਦੱਸਿਆ ਜੀ, ਫੈਬਰਿਕ ਵੱਧ ਘੱਟ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਅਗਰ ਤੁਸੀਂ ਕੋਈ ਡਰੈਸ ਬਣਾਉਣਾ ਚਾਹੁੰਦੇ ਹੋ, ਉਹਦੇ ਲਈ ਤੁਹਾਨੂੰ ਜ਼ਿਆਦਾ ਫੈਬਰਿਕ ਦੀ ਨੀਡ ਹੈ, ਤਾਂ ਵੀ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੀ ਡਰੈਸ, ਡਿਜ਼ਾਈਨਰ ਡਰੈਸ ਬਣ ਕੇ ਰੈਡੀ ਹੁੰਦੀ ਹੈ। ਤੁਸੀਂ ਕੋਈ ਵੀ ਡਿਜ਼ਾਈਨ ਦੇ ਵਿੱਚ ਇਹਨੂੰ ਰੈਡੀ ਕਰ ਸਕਦੇ ਹੋ। ਸਾਰੇ ਹੀ ਪ੍ਰਿੰਟ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਬਹੁਤ ਹੀ ਸੋਹਣੇ ਪ੍ਰਿੰਟ ਆ ਜੀ। ਟ੍ਰੈਂਡਿੰਗ ਦੇ ਵਿੱਚ ਇਹ ਵਾਲੇ ਡਿਜ਼ਾਈਨ ਚੱਲ ਰਹੇ ਨੇ। ਤੁਸੀਂ ਕੋਈ ਵੀ ਡਿਜ਼ਾਈਨ ਬੁੱਕ ਕਰ ਸਕਦੇ ਹੋ। ਆਰਡਰ ਦੇ ਲਈ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਗਾਇਜ਼। ਪੇਮੈਂਟ ਔਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਵਿਦ ਇਨ ਵੀਕ ਤੁਹਾਡਾ ਸੂਟ ਤੁਹਾਡੇ ਐਡਰੈਸ 'ਤੇ ਪਹੁੰਚ ਜਾਏਗਾ। ਐਡਰੈਸ ਤੁਸੀਂ ਆਪਣਾ ਪ੍ਰੋਪਰ ਦੇਣਾ ਜੀ, ਉਹ ਤੁਹਾਨੂੰ ਆਪਾਂ ਇੱਕ ਫੋਰਮੈਟ ਭੇਜ ਦਾਂਗੇ, ਉਹਦੇ ਅਕੋਰਡਿੰਗ ਤੁਸੀਂ ਲਿਖ ਕੇ ਆਪਣਾ ਐਡਰੈਸ ਪ੍ਰੋਪਰ ਭੇਜ ਦੇਣਾ ਅਤੇ ਉਸ ਤੋਂ ਬਾਅਦ ਤੁਸੀਂ ਪੇਮੈਂਟ ਕਰਨੀ ਹੈ। ਪੇਮੈਂਟ ਤੋਂ ਬਾਅਦ ਤੁਹਾਡਾ ਸੂਟ ਬੁੱਕ ਹੋ ਜਾਏਗਾ ਔਰ ਬਾਇਆ ਕੋਰੀਅਰ ਤੁਹਾਨੂੰ ਆਪਾਂ ਸੂਟ ਪਹੁੰਚ ਪਹੁੰਚਦਾ ਕਰ ਦਾਂਗੇ ਜੀ। ਦਸ ਡੇਜ਼ ਜਾਂ ਵਨ ਵੀਕ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਇਹ ਫੈਬਰਿਕ ਜਿਹੜਾ ਤੁਸੀਂ ਦੇਖ ਰਹੇ ਹੋ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.